ਇਸ ਤਰ੍ਹਾਂ ਦੀ ਰਾਤ ਨੂੰ ਰੁਸ਼ਨਾਉਂਦੇ ਰਹੇ ਨੇ ਲੋਕ। ਪਿੰਡ ਦਾਨ ਸਿੰਘ ਵਾਲਾ ਦੇ ਮਜ਼ਦੂਰ ਪਰਿਵਾਰਾਂ ਨੂੰ ਇਨਸਾਫ ਦੀ ਲੜਾਈ ਦੇ ਵਿੱਚ ਲਗਾਤਾਰ ਇੱਥੇ ਰੱਖ ਦਿਓ। ਲਗਾਤਾਰ ਸੰਘਰਸ਼ ਦੇ ਵਿੱਚ ਹਿੱਸਾ ਬਣੇ ਮੇਰੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਅਤੇ ਮਜ਼ਦੂਰ ਭੈਣੋ ਤੇ ਭਰਾਵੋ, ਅੱਜ ਬੜਾ ਹੀ ਦੁਖਦਾਇਕ ਸਮਾਂ ਤੇ ਜਿਹੜੀ ਘਟਨਾ ਦਾਨ ਸਿੰਘ ਵਾਲੇ ਪਿੰਡ ਦੇ ਵਿੱਚ ਵਾਪਰੀ ਆ, ਉਸ ਘਟਨਾ ਨੂੰ ਜਿੰਨਾ ਵੀ ਨਿੰਦਿਆ ਜਾਵੇ ਓਨਾ ਹੀ ਘੱਟ ਆ, ਕਿਉਂਕਿ ਇਹ ਘਟਨਾ ਕੋਈ ਕੁਦਰਤੀ ਘਟਨਾ ਨਹੀਂ ਵਾਪਰੀ। ਇਹ ਇੱਕ ਸਾਜ਼ਿਸ਼ ਦੇ ਤਹਿਤ, ਇੱਕ ਪਲਾਨ ਦੇ ਤਹਿਤ ਵਾਪਰਿਆ ਇਹ ਕਾਂਡ ਆ। ਹਾਕਮਾਂ ਨੂੰ ਪਤਾ, ਇੱਥੋਂ ਦੇ ਪ੍ਰਸ਼ਾਸਨ ਨੂੰ ਪਤਾ ਕਿ ਕੌਣ ਦੋਸ਼ੀ ਨੇ, ਕਿਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਕਿਉਂ। ਕਿਉਂਕਿ ਸਾਡੇ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਡਿਗਰੀਆਂ ਲੈ ਕੇ ਜਦੋਂ ਸੜਕਾਂ ਤੇ ਨਿਕਲਦੇ ਨੇ ਤਾਂ ਸਰਕਾਰਾਂ ਤੋਂ ਰੁਜ਼ਗਾਰ ਮੰਗਦੇ ਨੇ, ਤੇ ਜਦੋਂ ਸਰਕਾਰਾਂ ਤੋਂ ਰੁਜ਼ਗਾਰ ਮੰਗਦੇ ਨੇ ਤੇ ਸਰਕਾਰਾਂ ਦੀ ਉਦੋਂ ਲੋੜ ਬਣ ਜਾਂਦੀ ਹੈ ਕਿ ਇਹਨਾਂ ਲੋਕਾਂ ਨੂੰ ਦੰਗਿਆਂ ਦੇ ਵਿੱਚ, ਜਾਤਾਂ ਦੇ ਵਿੱਚ, ਧਰਮਾਂ ਦੇ ਵਿੱਚ ਉਲਝਾ ਕੇ ਰੱਖੋ। ਐਵੇਂ ਨਹੀਂ ਪ੍ਰਸ਼ਾਸਨ ਕਹਿੰਦਾ ਕਿ ਦੋ ਪਰਿਵਾਰਾਂ ਦੀ ਲੜਾਈ ਆ, ਕਿਉਂਕਿ ਪ੍ਰਸ਼ਾਸਨ ਨੇ, ਇੱਥੋਂ ਦੀ ਹਕੂਮਤ ਨੇ, ਇੱਥੋਂ ਦੇ ਰਾਜਨੇਤਾ ਨੇ ਇਹ ਬਣਾਇਆ ਕਿ ਜੇ ਇੱਕੋ ਜਾਤ ਨਾਲ ਸੰਬੰਧਿਤ, ਇੱਕੋ ਪਰਿਵਾਰ ਨਾਲ ਸੰਬੰਧਿਤ, ਇੱਕੋ ਭਾਈਚਾਰੇ ਨਾਲ ਸੰਬੰਧਿਤ ਲੋਕਾਂ ਦੀ ਲੜਾਈ ਕਰਾਂਗੇ ਤਾਂ ਫਿਰ ਇਹ ਗੱਲ ਸਾਬਤ ਕਰਨ 'ਚ ਕੋਈ ਔਖੀ ਗੱਲ ਨਹੀਂ ਹੋਣੀ ਕਿ ਦੇਖੋ ਜੀ, ਮਜ਼ਦੂਰ ਭਰਾਵਾਂ ਭਰਾ ਭਰਾਵਾਂ ਦੀ ਲੜਾਈ ਆ, ਮਜ਼ਦੂਰ ਪਰਿਵਾਰਾਂ ਨੇ ਆਪੇ ਦੀ ਕਿਸੇ ਰੰਜਿਸ਼ ਕਰਕੇ ਉਹਨਾਂ ਦੇ ਘਰਾਂ ਨੂੰ ਅੱਗ ਲਾਤੀ। ਪਰ ਇਹ ਅਸੀਂ ਜਾਣਦੇ ਹਾਂ ਕਿ ਸਮੇਂ ਦੇ ਹਾਕਮਾਂ ਦੀ ਲੋੜ ਹੈ, ਕਿਉਂਕਿ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਹਰੇ ਪੈਨ ਦੇ ਨਾਲ ਮਸਲੇ ਹੱਲ ਹੋਣੇ ਆ, ਹਰੇ ਪੈਨ ਦੇ ਨਾਲ ਸਮੱਸਿਆਵਾਂ ਹੱਲ ਹੋਣੀਆਂ ਤੇ ਚੁਟਕੀਆਂ ਦੇ ਨਾਲ ਤੁਹਾਡੀ ਹਰ ਸਮੱਸਿਆ ਦਾ ਹੱਲ ਕਰਾਂਗੇ। ਆਮ ਆਦਮੀ ਪਾਰਟੀ ਦੀ ਸਰਕਾਰ ਹਰ ਖੇਤਰ ਦੇ ਵਿੱਚ ਫੇਲ ਸਾਬਤ ਹੋ ਚੁੱਕੀ ਆ, ਕਿਉਂਕਿ ਨਾ ਤਾਂ ਮਜ਼ਦੂਰਾਂ ਨੂੰ ਰੁਜ਼ਗਾਰ ਦੇ ਸਕਦੀ ਆ, ਬਸ ਸਿਰਫ ਤੇ ਸਿਰਫ ਲਾਰੇ ਦੇ ਸਕਦੀ ਆ। ਉਹ ਤੁਹਾਨੂੰ ਭਰਮਾ ਸਕਦੀ ਆ, ਭਰਾ ਮਾਰੂ ਲੜਾਈ ਕਰਾ ਸਕਦੀ ਆ। ਸਭ ਤੋਂ ਵੱਡਾ ਸਵਾਲ ਇੱਥੇ ਇਹ ਖੜਾ ਕਿ ਜਦੋਂ ਹਾਕਮਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਨਰਿੰਦਰ ਮੋਦੀ ਦੀ ਪੰਜਾਬ 'ਚ ਫੇਰੀ ਹੁੰਦੀ ਹੈ ਤਾਂ ਪਿਆਰੇ ਆਣੇ ਦੇ ਵਿੱਚ ਆਪਦੀਆਂ ਮੰਗਾਂ ਤੇ ਲੋਕ ਮਜ਼ਦੂਰ ਕਿਸਾਨ ਲੜ ਰਹੇ ਹੁੰਦੇ ਨੇ। ਪ੍ਰਧਾਨ ਮੰਤਰੀ ਇੱਕ ਕਿਲੋਮੀਟਰ ਦੂਰ ਖੜ ਕੇ ਵਾਪਸ ਮੁੜ ਆਉਂਦਾ, ਕਿਸੇ ਨੇ ਉਹਦੇ ਖਿਲਾਫ ਕੋਈ ਨਾਰਾ ਵੀ ਨਹੀਂ ਲਾਇਆ, ਕਿਸੇ ਨੇ ਉਹਦੇ ਕੋਈ ਡਲਾ ਵੀ ਨਹੀਂ ਮਾਰਿਆ। ਤੇ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਮਜ਼ਦੂਰ ਆਗੂਆਂ ਤੇ ਤਿੰਨ ਸੌ ਸੱਤ ਦੇ ਪਰਚੇ ਆ ਜਿਹੜੇ ਉਹ ਦਰਜ ਕੀਤੇ ਗਏ ਨੇ। ਤਾਂ ਪ੍ਰਸ਼ਾਸਨ ਦੋਸ਼ੀ ਕਿਉਂ ਨਾ? ਕਿਉਂਕਿ ਦੋਸ਼ੀ ਤਾਂ ਕਿ ਜੇ ਦਾਨ ਸਿੰਘ ਵਾਲੇ ਦੇ ਵਿੱਚ ਅੱਗ ਲਾਈ ਜਾਂਦੀ ਆ, ਬੱਚਿਆਂ ਦੀਆਂ ਕਿਤਾਬਾਂ ਸਾੜ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੀਆਂ ਵਰਦੀਆਂ ਸਾੜ ਦਿੱਤੀਆਂ ਜਾਂਦੀਆਂ ਨੇ ਤੇ ਦਾਜ ਦਾ ਸਮਾਨ ਸਾੜ ਦਿੱਤਾ ਜਾਂਦਾ, ਤੇ ਸਰਕਾਰ ਪ੍ਰਸ਼ਾਸਨ ਮਾਮੂਲੀ ਦੀਆਂ ਧਾਰਾਂ ਲਾ ਕੇ ਆਪਣੇ ਆਪ ਨੂੰ ਇਸ ਮਾਮਲੇ ਦੇ ਵਿੱਚੋਂ ਬਾਹਰ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਸੋ ਦੋਸਤੋ, ਹਕੂਮਤ ਸਭ ਤੋਂ ਵੱਡੀ ਦੋਸ਼ੀ ਆ। ਇੱਥੋਂ ਦੇ ਰਾਜਨੀਤਿਕ ਰਾਜਨੀਤਿਕ ਲੋਕ ਨੇ ਜਿਹੜੇ, ਉਹਨਾਂ ਦਾ ਰਚਿਆ ਹੋਇਆ ਇਹ ਅਪਰਾਧ ਆ ਤੇ ਇਹਦੀ ਜਿਹੜੀ ਸਜ਼ਾ ਉਹ ਜਿੰਨੀ ਵੀ ਘੱਟ ਆ, ਜਿੰਨੀ ਵੀ ਵੱਧ ਹੋਵੇ ਓਨੀ ਹੀ ਘੱਟ ਆ, ਕਿਉਂਕਿ ਉਹਨਾਂ ਨੇ ਸਾਡੇ ਬੱਚਿਆਂ ਦੇ ਸੁਪਨਿਆਂ ਨੂੰ ਸਾੜ ਕੇ ਸੁਆਹ ਕਰ ਦਿੱਤਾ, ਉਹਨਾਂ ਨੇ ਸਾਡੇ ਬੱਚਿਆਂ ਦੇ ਭਵਿੱਖ ਨੂੰ ਰਾਖ ਕਰ ਦਿੱਤਾ। ਸਾਡੀਆਂ ਮਾਵਾਂ ਦੇ ਜਿਹੜੇ ਹੌਂਕੇ ਆ, ਉਹਨਾਂ ਨੂੰ ਉਹਨਾਂ ਨੂੰ ਕਦੇ ਵੀ ਇਹ ਹੌਂਕੇ ਭੁੱਲੇ ਨਹੀਂ। ਭਾਵੇਂ ਪ੍ਰਸ਼ਾਸਨ ਇਹਨਾਂ ਨੂੰ ਵੀਹ ਵੀਹ ਲੱਖ ਦੇ ਦੇਵੇ, ਭਾਵੇਂ ਪ੍ਰਸ਼ਾਸਨ ਇਹਨਾਂ ਨੂੰ ਦਸ ਦਸ ਲੱਖ ਦੇ ਦੇਵੇ, ਜਿਹੜਾ ਮਨਾਂ ਦੇ ਵਿੱਚ ਦੁੱਖ ਸਾਡੀਆਂ ਮਾਵਾਂ ਦੇ ਆ, ਜਿਹੜਾ ਮਨਾਂ ਦੇ ਅੰਦਰ ਸਾਡੀਆਂ ਭੈਣਾਂ ਦੇ ਦੁੱਖ ਆ, ਉਹ ਇਹਨਾਂ ਦੇ ਦੁੱਖਾਂ ਨੂੰ ਬਾਹਰ ਨਹੀਂ ਕੱਢ ਸਕਦਾ ਪ੍ਰਸ਼ਾਸਨ। ਅੱਜ ਵੀ ਉਹ ਸਿਰਫ ਮਜ਼ਾਕ ਕਰ ਰਿਹਾ। ਉਹ ਪ੍ਰਸ਼ਾਸਨ ਕਦੇ ਪੰਜਾਹ ਹਜ਼ਾਰ ਦੇਣਾ, ਕਦੇ ਲੱਖ ਦੇਣਾ, ਇਹ ਵੀ ਜ਼ਖਮਾਂ ਤੇ ਲੂਣ ਭੁੱਕਣ ਵਾਲੀ ਗੱਲ ਆ, ਕਿਉਂਕਿ ਹਾਕਮ ਆ ਜਿਹੜੇ ਉਹ ਤੇ ਸਿਰਫ ਤਮਾਸ਼ਾ ਦੇਖ ਰਹੇ ਨੇ। ਉਹਨਾਂ ਨੂੰ ਪਤਾ ਕਿ ਸਾਡੇ ਲੋਕ ਆ ਜਿਹੜੇ ਉਹ ਸਧਾਰਨ ਨੇ, ਸਾਡੇ ਲੋਕ ਆ ਜਿਹੜੇ ਉਹ ਲਾਈ ਲੱਗ ਨੇ, ਸਾਡੇ ਲੋਕ ਆ ਜਿਹੜੇ ਉਹ ਰਾਜਨੀਤਿਕ ਪਾਰਟੀਆਂ ਦੇ ਪਿੱਛੇ ਲੱਗ ਜਾਂਦੇ ਨੇ, ਇਹਨਾਂ ਨੇ ਕੋਈ ਇਨਸਾਫ ਲਈ ਨਹੀਂ ਲੜਨਾ। ਪਰ ਤੁਸੀਂ ਇਹ ਸਾਬਤ ਕਰਤਾ ਕਿ ਅਸੀਂ ਲਾਈ ਲੱਗ ਨਹੀਂ ਹੈਗੇ, ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ, ਉਹਨਾਂ ਨੂੰ ਅਸੀਂ ਬਾਬਾ ਜੀਵਨ ਸਿੰਘ ਦੇ ਵਾਰਸ ਹਾਂ, ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਦਾ ਸੀਸ ਲੈ ਕੇ ਦਿੱਲੀ ਚਾਂਦਨੀ ਚੌਂਕ ਚੋਂ ਅਨੰਦਪੁਰ ਸਾਹਿਬ ਸਾਹਿਬ ਪਹੁੰਚਦੇ ਆ। ਤੇ ਹਾਕਮ ਚਾਹੁੰਦੇ ਨੇ ਕਿ ਇੱਥੇ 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 ਬਾਬਾ ਜੀਵਨ ਸਿੰਘ ਨਹੀਂ, ਇੱਥੇ ਬਾਬਾ ਦਾਨ ਸਿੰਘ ਨਹੀਂ ਚਾਹੀਦਾ, ਨਾ ਸਾਨੂੰ ਇੱਥੇ ਬਾਬਾ ਦੀਪ ਸਿੰਘ ਚਾਹੀਦਾ। ਸਾਨੂੰ ਉਹ ਨੌਜਵਾਨ ਚਾਹੀਦੇ ਨੇ ਜਿਹੜੇ ਵੋਟਾਂ ਵਾਲਿਆਂ ਦੀਆਂ ਗੱਡੀਆਂ ਤੇ ਚੜ੍ਹ ਕੇ ਨਸ਼ੇ ਦੇ ਟੀਕੇ ਲਾ ਕੇ ਆਪਦੇ ਭਾਈਚਾਰੇ ਦੇ ਨਾਲ ਲੜਾਈਆਂ ਕਰਨਾ, ਗੁੰਡਾਗਰਦੀ ਕਰਨਾ, ਕਿਸੇ ਦੇ ਪਲਾਟਾਂ ਤੇ ਕਬਜ਼ਾ ਕਰਾਉਣਾ ਹੋਵੇ ਤਾਂ ਸਰਪੰਚ ਦੇ ਇਸ਼ਾਰੇ ਦੇ ਉੱਤੇ ਦੰਗੇ ਭੜਕਾ ਦੇਣਾ। ਉਹ ਨੌਜਵਾਨਾਂ ਨੂੰ ਕੁਰਾਹੇ ਪਾ ਰਹੇ ਨੇ। ਜਿਹੜੇ ਨੌਜਵਾਨ ਜਿਹੜੇ ਪੰਜਾਬ ਦਾ ਲੋਹਾ ਅੰਗਰੇਜ਼ ਮੰਨਦੇ ਸੀ, ਜਿਹੜੇ ਪੰਜਾਬ ਦਾ ਲੋਹਾ ਜਰਵਾਣੇ ਮੰਨਦੇ ਸੀ, ਜਿਹੜੇ ਪੰਜਾਬ ਦਾ ਲੋਹਾ ਇੱਥੋਂ ਦੇ ਅਬਦਾਲੀ ਵਰਗੇ ਮੰਨਦੇ ਸੀ, ਤੇ ਅੱਜ ਉਸੇ ਪੰਜਾਬ ਨੂੰ ਹਾਕਮ ਕਹਿੰਦੇ ਨੇ ਅਸੀਂ ਰੰਗਲਾ ਪੰਜਾਬ ਬਣਾਉਣਾ। ਦਾਨ ਸਿੰਘ ਵਾਲੇ ਦੇ ਵਿੱਚ ਜਾ ਕੇ ਦੇਖੋ ਤੁਸੀਂ ਉਸ ਰੰਗਲੇ ਪੰਜਾਬ ਦਾ ਕਿਵੇਂ ਧੂੰਆਂ ਕੱਢਿਆ ਹੋਇਆ। ਦਾਨ ਸਿੰਘ ਵਾਲੇ ਦੇ ਵਿੱਚ ਆ ਕੇ ਉਹਨਾਂ ਮਾਵਾਂ ਦਾ ਹਾਲ ਪੁੱਛੋ, ਉਹਨਾਂ ਬ- ਬੱਚਿਆਂ ਦਾ ਹਾਲ ਪੁੱਛੋ, ਉਹਨਾਂ ਸਾਡੇ ਮਜ਼ਦੂਰ ਭਰਾਵਾਂ ਦਾ ਹਾਲ ਪੁੱਛੋ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਘਰ ਬਣਾਉਣ ਦੇ ਵਿੱਚ ਲਾਤੀ ਤੇ ਤੁਹਾਡੇ ਗੁੰਡਿਆਂ ਨੇ ਜਾ ਕੇ ਏਦਾਂ ਘਰ ਦੋ ਘੰਟਿਆਂ ਦੇ ਵਿੱਚ ਉਹਨਾਂ ਨੂੰ ਸੁਆਹ ਕਰਤਾ। ਸੋ ਪਿਆਰੇ ਦੋਸਤੋ, ਮੈਂ ਦਲਿਤ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਵੱਲੋਂ ਇਸ ਸੰਘਰਸ਼ ਦਾ ਹਿੱਸਾ ਤੇ ਉਦੋਂ ਤੱਕ ਇਸ ਸੰਘਰਸ਼ ਦਾ ਹਿੱਸਾ ਰਹੂੰਗਾ, ਉਦੋਂ ਤੱਕ ਵੱਧ ਚੜ੍ਹ ਕੇ ਇਸ ਸੰਘਰਸ਼ ਦੇ ਵਿੱਚ ਯੋਗਦਾਨ ਪਾਉਂਦਾ ਰਹੂੰਗਾ, ਜਦੋਂ ਤੱਕ ਇਹ ਸੰਘਰਸ਼ ਜਿੱਤਿਆ ਨਹੀਂ ਜਾਂਦਾ। ਬਹੁਤ ਬਹੁਤ ਧੰਨਵਾਦ। ਜੈ ਸੰਘਰਸ਼, ਜਿੱਤ ਲੋਕਾਂ ਦੀ।